ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਗੁਰਨਾਮ ਸਿੰਘ ਫੌਜੀ ਪਧਾਰ ਰਹੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਦੇ ਆ, ਬੜੀ ਕਿਰਪਾ ਦੇ ਆ ਮਹਾਰਾਜ ਦੀ।
ਆ ਲਾ ਲਓ ਜੀ, ਹੋਰ ਸੁਣਾਓ।
ਕੋਈ ਗੱਲ ਨਹੀਂ, ਲਾ ਦੋ ਆਪਣੇ ਲਾ ਲਓ ਬਈ, ਗੱਲ ਹੋਰ ਸਭ ਠੀਕ ਠਾਕ ਜੀ ਪਰਿਵਾਰ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ, ਸਭ ਠੀਕ ਹੈ।
ਹਾਂ ਜੀ, ਮਹਾਰਾਜ ਕਿਰਪਾ ਰੱਖੇ। ਚਲੋ ਬਾਰਿਸ਼ ਬੁਰਿਸ਼ ਨੇ ਥੋੜਾ ਕੀਤਾ, ਤੁਹਾਡੇ ਨੂੰ ਇੰਨੀ ਪਈ ਕਿ ਘੱਟ ਹੈ ਜੀ?
ਵਾਹਵਾ ਪੈ ਗਈ।
ਵਾਹਵਾ ਸਾਡੇ ਇਲਾਕੇ ਜ਼ਿਆਦੀ ਹੁੰਦਾ।
ਲਾਸਟ ਵਾਲਾ ਦਿਨ ਹੀ ਸੀ ਜੀ ਅੱਜ।
ਹਾਂਜੀ ਹਾਂਜੀ, ਚਲੋ ਮਹਾਰਾਜ ਕਿਰਪਾ ਕਰੇ ਹਰ ਇੱਕ ਤੇ। Sandeep dairy farm ਵੇਖਣ ਨੂੰ ਭੈਣ ਭਰਾਵਾਂ, ਵੀਰਾਂ, ਬਜ਼ੁਰਗਾਂ, ਬਾਹਰ ਬੈਠੀ ਸੰਗਤ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੜਾ ਬੜਾ ਪਿਆਰ ਕਰਦੇ ਜੀ ਜਾਂਦਾ, ਬਾਹਰੋਂ ਬੜੇ ਫੋਨ ਆਉਂਦੇ ਮਾਲ ਦੇ ਤੇ ਚਲੋ ਉਤਰਾ।
ਨਾਲੇ ਇੰਜ ਨਾ, ਇੱਕ ਉਹਦਾ ਤੁਹਾਡੇ ਜਿਹੜੇ ਫੌਜੀ ਭਰਾ।
ਹਾਂਜੀ। ਹਾਂਜੀ, ਫੌਜੀ ਭਰਾ ਉਹ ਬੜੇ ਖੁਸ਼ ਹੁੰਦੇ ਵੇਖ ਕੇ, ਆਂਦੇ ਵੀ ਚਲੋ ਇੱਥੇ ਵੀ ਡਿਊਟੀ ਕੀਤੀ ਤੇ ਹੁਣ ਜਾ ਕੇ ਫੇਰ ਸੇਵਾ ਕਰਨ ਡਿਆ ਪਿਆ।
ਜਾਣੂ ਬੜੇ ਹਾਂਜੀ, ਹਾਂਜੀ।
ਚਲੋ ਇਹਨਾਂ ਕਰਮਾਂ ਵਾਲੀਆਂ ਦੀ ਸੇਵਾ ਆਪਾਂ ਕਰਾਂਗੇ, ਇਹ ਆਪਣਾ ਹੱਕ ਨਹੀਂ ਰੱਖਦੀਆਂ ਜੀ।
ਨਹੀਂ ਰੱਖਦੇ।
ਇਹ ਤਾਂ ਮਿਹਨਤ ਹੈ ਆਪਣੀ।
ਬਿਲਕੁਲ ਬਿਲਕੁਲ।
ਇਹ ਜਿਹੜਾ ਆ ਵੇਖੋ ਹੁਣ ਫਸਲ ਆ, ਰੱਬ ਨੇ ਮੀਂਹ ਪਾਤਾ, ਝੋਨਾ ਡਿੱਗ ਪਿਆ, 6 ਮਹੀਨੇ ਮਤਲਬ ਪੈਸਾ ਆਪਾਂ ਨੂੰ ਆਉਣਾ।
ਹਾਂਜੀ। ਬਿਲਕੁਲ ਜੀ।
ਇਹਨਾਂ ਦੇ ਦੋਵੇਂ ਟਾਈਮ ਪੈਸੇ ਆਉਂਦੇ ਆ।
ਬਿਲਕੁਲ ਜੀ।
ਦੋ ਟਾਈਮ। ਕੱਲ ਸਾਡੇ ਇੱਥੇ ਗੱਲ ਚੱਲਣ ਡਈ ਸੀ ਤਰ੍ਹਾਂ ਮੇਰੇ ਸਹੁਰੇ ਹੀ।
ਹਾਂਜੀ ਹਾਂਜੀ।
ਉਹ ਆਂਦੇ ਵੀ ਹੁਣ ਲੋਕੀ ਨਾ ਫਸਲ ਵੱਲੋਂ ਹਟ ਕੇ ਤੇ ਮਾਲ ਦਾ ਕੰਮ ਕਰਨ ਤੇ ਚੰਗਾ।
ਚੰਗਾ।
ਉਹ ਆਂਦੇ ਵੀ ਵੇਖੋ ਝੋਨਾ ਮਰ ਗਿਆ, ਉਧਰ ਵਿਚਾਰਾ ਕਿੰਨਾ ਫਸਲ ਨੁਕਸਾਨ ਹੋਇਆ ਜਨਤਾ ਦਾ।
ਜਨਤਾ।
ਆਪਣੇ ਇਲਾਕੇ 'ਚ ਮੀਂਹ ਪੈ ਕੇ ਝੋਨਾ ਥੱਲੇ ਲੱਗ ਗਿਆ। ਆਂਦਾ ਵੀ ਮਾਲ ਦੋਵੇਂ ਟਾਈਮ ਪੈਸੇ ਦਿੰਦਾ।
ਦਿੰਦਾ।
ਇੱਕ ਜੱਟ ਕਹਿਣ ਡਿਆ ਸੀ, ਆਂਦਾ ਮੈਂ ਦੋ ਮਹੀਆਂ ਪਾਈਆਂ ਸੀ, ਆਂਦਾ ਮੈਂ ਪੈਲੀ ਠੇਕੇ ਤੇ ਪਹਿਲਾਂ ਲੈਣਾ, ਦੋ ਮਹੀਆਂ ਪਾਈਆਂ, ਆਂਦਾ ਲੱਖ ਲੱਖ ਦਾ ਦੁੱਧ ਵੇਚ ਕੇ ਇੱਕ ਕੱਟਾ ਕੱਟੀ ਬਣਾ ਲੇ ਤੇ ਮੈਂ ਅਗਲੇ ਸਾਲ ਫ੍ਰੀ ਹੋ ਗਈ।
ਫ੍ਰੀ ਹੋ ਗਈ।
ਤੇ ਜਿਹੜਾ ਕਿੱਲੇ ਜਿਹੜੇ ਲਏ ਸੀ ਠੇਕੇ ਤੇ ਪੈਲੀ, ਉਹ ਆਂਦੇ ਫਸਲ ਮਰ ਗਈ, ਦੋਵਾਂ ਦਾ ਕੋਲੋਂ ਪੈਸੇ ਸਾਰੇ ਪੈ ਗਏ।
ਨੁਕਸਾਨ।
ਤੇ ਆਪਾਂ ਨੂੰ ਇਹਨਾਂ ਦੀ ਸੇਵਾ ਕਰਨ ਨਾਲ ਕਿੰਨਾ ਚੰਗਾ ਜੇ ਆਪਾਂ ਕਰੀਏ ਤੇ। ਹਾਂ, ਆਪਾਂ ਕਰਦੇ ਨਹੀਂ, ਆਪਾਂ ਨੇ ਕੀ ਆ ਲੀੜੇ ਲਿਬੜਨੇ ਆ, ਪੱਠੇ ਕੀ ਪਾਉਣੇ, ਮਾਲ ਕੀ ਰੱਖਣਾ।
ਪਰ ਕਰਨਾ ਪੈਣਾ ਜੀ।
ਕਰਨਾ ਪੈਣਾ। ਇਹ ਜਿਹੜੀ ਜਨਤਾ ਪਹਿਲਾਂ ਨਾ ਹਲ ਵਾਹ ਵਾਹ ਕੇ ਤੇ ਮਾਲ ਤੋਂ ਗੁਜ਼ਾਰਾ ਕਰਦੇ ਹੁੰਦੇ, ਫਸਲ ਤੋਂ ਹੁੰਦੀ ਨਹੀਂ।
ਹਾਂਜੀ।
ਪਿਛਲੇ ਸਮੇਂ 'ਚ ਬਹੁਤ ਘੱਟ ਮਣ ਪੱਕੀ ਕਣਕ ਕਿੱਲੇ ਚੋਂ ਨਿਕਲਦੀ।
ਹਾਂਜੀ ਹਾਂਜੀ।
ਉਦੋਂ ਲੋਕਾਂ ਨੇ ਮਾਲ ਰੱਖਿਆ ਹੁੰਦਾ ਸੀ ਤੇ ਮਾਲ ਦੇ ਉੱਤੋਂ ਲੋਕ ਰੋਟੀ ਖਾਂਦੇ ਸੀ। ਅਜੇ 2 ਰੁਪਏ ਕਿਲੋ ਦੁੱਧ ਸੀ, ਤਦ ਵੀ ਰੱਜ ਰੱਜ ਰੋਟੀਆਂ ਖਾਂਦੇ ਸੀ।
ਖਾਂਦੇ ਸੀ।
ਇਹ ਰਿਜ਼ਕ ਦਿੰਦੀਆਂ ਇਹ।
ਬਿਲਕੁਲ ਜੀ।
ਇਹ ਭਰੀਆਂ ਹੋਏ ਤੇ ਰਿਜ਼ਕ ਦਿੰਦੀਆਂ, ਜੇ ਸਾਂਭ ਗਏ ਤੇ ਸਿਰਫ ਸਾਂਭਦੇ ਨਹੀਂ ਮਾਲ।
ਕਰਨਾ ਹੀ ਪੁੱਛਦਾ ਕੁਛ ਨਹੀਂ।
ਜੇ ਕਰਨਾ ਹੱਥ ਤੇ ਲਾਉਣਾ ਪੈਣਾ ਜੀ, ਵੇਖੋ। ਬਾਕੀ ਤਾਂ ਦੇਣਾ ਤੇ ਪਰਮੇਸ਼ਰ ਨੇ ਆ, ਹਰ ਇੱਕ ਨੇ ਉਹਨੂੰ ਦੇਣਾ।
ਬਿਲਕੁਲ।
ਹਾਂਜੀ, ਨੀਤ ਸਾਫ਼ ਨਾਲ ਕੰਮ ਕਰੀ ਜਾਓ, ਇਹ ਦੇ ਹੀ ਜਾਂਦੀਆਂ। ਹਾਂਜੀ ਹਾਂਜੀ, ਬੜੀ ਕਿਰਪਾ ਤੇ ਆ ਜੀ, ਬੜੀ। ਹਾਂਜੀ, ਲਾਇਆ ਮੇਲਾ ਜੀ, ਵੀਡੀਓ ਲੇਟ ਹੋ ਗਈ ਆਪਣੀ। ਅਸੀਂ ਵੀ ਝੋਨੇ 'ਚ ਰੁੱਝ ਗਏ ਤੇ ਮੁੜ ਕੇ 10 ਕਿੱਲੇ ਮਟਰ ਲਾਏ ਆ, ਮਟਰਾਂ ਹੀ ਰੁੱਝ ਗਏ, ਫਿਰ ਉਦੋਂ ਸਾਡਾ ਸਾਹ ਨਹੀਂ ਨਿਕਲਦਾ। ਮਾਲ ਵੀ ਹੈਗਾ ਸੀ ਉਸ ਤਰ੍ਹਾਂ, ਪਰ ਵੀਡੀਓ ਪਈ ਨਹੀਂ ਮੁੜ ਕੇ, ਬਈ ਇਸ ਤਰ੍ਹਾਂ ਲਈ ਲੂਈ ਗਏ ਸੰਗਤ।
ਮਟਰ ਵੀ ਬਹੁਤ ਲੱਗਦਾ।
ਹਾਂਜੀ ਹਾਂਜੀ, ਲੱਗਦਾ। ਕੱਲ ਵੀ ਇੱਕ ਝੋਟੀ ਬਹੁਤ ਜ਼ਿਆਦੀ ਟੌਪ ਦੀ ਵੀਡੀਓ ਵਾਸਤੇ ਰੱਖੀ, ਉਹ ਬੰਦੇ ਲੈ ਗਏ ਝਬਾਲ ਦੇ, ਕੋਟ ਪਿੰਡ ਆ।
ਹਾਂਜੀ।
ਉਹ ਚੌਥ ਆਏ ਤੇ ਖੜੇ ਪੈ ਗਏ, ਆਂਦੇ ਵੀ ਅਸੀਂ ਲੈਣੀ ਲੈਣੀ ਆ ਗੱਭਣੀ ਝੋਟੀ।
ਪਿੰਡ ਦੇ?
ਆ ਕੋਟ ਦੇ।
ਠੀਕ ਹੈ।
ਦੋ ਕੋਟ ਨੇ ਉੱਥੇ ਇਕੱਠੇ, ਨਿੱਕੇ ਕੋਟ ਦੇ।
ਹਾਂਜੀ, ਹਾਂਜੀ। ਨਿੱਕੇ ਕੋਟ ਦੇ।
ਫੌਜੀ ਭਰਾ ਸੀ।
ਅੱਛਾ।
ਉਹ ਆਂਦਾ ਵੀ ਮੈਂ ਮਹੀਨਾ ਡੇਢ ਹੀ ਹੋ ਗਿਆ, ਮੈਂ ਕਿਹਾ ਮੈਂ ਲੈਣੀ ਆ।
ਆਂਹਦਾ ਮੈਂ ਤੇਰੇ ਘਰ ਆਇਆ, ਉਹ ਬੰਦਾ ਲੈ ਕੇ ਤੇ ਲਾਹ ਨੂੰ ਆਇਆ। ਮੈਂ ਵੇਖ ਕੇ ਖੁਸ਼ ਹੋ ਗਿਆ ਤੇ ਘਰ ਬੰਦਾ ਵੇਖ ਕੇ।
ਉਹਦਾ ਜੇ ਕੋਈ ਤੁਹਾਡੇ ਕੋਲ ਫੌਜੀ ਭਰਾ ਨੇ, ਫਿਰ ਤੁਹਾਡਾ ਕਿਲੋ ਖੂਨ ਵੱਧ ਜਾਂਦਾ।
ਵੱਧ ਜਾਂਦਾ ਕਿ, ਵੱਧ ਜਾਂਦਾ ਕਿ ਇਦਾਂ ਹੀ। ਨਹੀਂ, ਮਾਣ ਵੀ ਕਰਦੇ ਆ ਜੀ। ਉਹ ਮਹਿੰ ਸੀ 1,60-65 ਹਜ਼ਾਰ ਦੀ। ਹਾਂਜੀ। ਉਹਨੂੰ ਦਿੱਤੀ 1,48 ਦੀ। ਹਾਂਜੀ। ਉਹਨੂੰ ਦੱਸ ਕੇ ਦਿੱਤੀ, 1,48 ਦੀ ਦਿੱਤੀ। ਕੱਲ੍ਹ ਹੀ ਮਹਿੰ ਗਈ ਸ਼ਾਮੀਂ। ਪਰ ਉਹ ਆਂਹਦਾ ਵੀ ਜਦੋਂ ਲਾਹੀ ਸਾਰੀ ਦੁਨੀਆ ਖੁਸ਼ ਹੋ ਗਈ। ਇਹ ਮਾਲ ਚੰਗਾ ਹੋਊ। ਤੇ ਉਹਨੂੰ ਮੈਂ ਕਿਹਾ ਪੈਸੇ ਲੱਗੇ ਤੇਰੇ ਸੂਹੇ 'ਚ ਨਾ ਭੁਲਾ ਦੂੰ, ਮੈਂ ਫੇਰ ਆਖੀਂ। ਬਿਲਕੁਲ। 16 ਕਿਲੋ ਮਹਿੰ ਨੇ ਪਹਿਲਾਂ ਚਵਾਈ ਕਰਾਈ, ਤੇ ਐਰਕਾਂ 18 ਕਿਲੋ ਤਾਂ ਉਹਨੇ ਦੇਣਾ ਹੀ ਦੇਣਾ। ਹਰਿਆਣੇ ਚੋਂ ਆਈ। ਇਹ ਗੱਲ ਹੈ, ਡੰਗਰ ਚੰਗਾ ਕਿਸੇ ਨੂੰ ਦਿਆਂਗੇ ਤਾਂ ਹੀ ਹੈ ਜੀ। ਹਾਂਜੀ, ਦੋ ਚੀਜ਼ਾਂ ਵਿਕਦੀਆਂ। ਡੰਗਰ ਚੰਗਾ ਹੋਵੇ, ਭਾਅ ਨਾਰਮਲ ਹੋਵੇ, ਡੰਗਰ ਆਪੇ ਵਿਕਣਾ ਹੀ ਵਿਕਣਾ ਜੀ। ਜੇ ਡੰਗਰ ਚੰਗਾ ਹੋਵੇ ਤਾਂ ਆਪਾਂ 50,000 ਵੱਧ ਪਾ ਦਾਂਗੇ ਮੁੱਲ, ਉਹਨੇ ਕੀ ਵਿਕਣਾ? ਇਹ ਗੱਲ ਹੈ। ਭਾਅ ਨੇ ਬਾਜ਼ਾਰ ਨੇ ਸਾਰੇ ਨੇ ਵਿਕਣਾ। ਬਾਕੀ ਚਲੋ ਸੰਗਤ ਨੂੰ ਮਹਾਰਾਜ ਕਿਰਪਾ ਕਰੇ। ਅੱਜ ਛੇ ਆ, ਛੇ, ਪੰਜ ਸੂਈਆਂ ਤੇ ਇੱਕ ਗੱਭਣ।
ਪੰਜ ਸੂਈਆਂ?
ਹਾਂਜੀ, ਪੰਜ ਸੂਈਆਂ ਤੇ ਇੱਕ ਗੱਭਣ ਜੀ। ਇਹ ਵੀ ਹਰਿਆਣਿਓਂ ਮਹਿੰ ਆਈ ਹੈ ਜੀ।
ਅੱਛਾ ਜੀ।
ਤੀਜਾ ਸੂਆ, ਕੱਟੀ ਮਗਰ। ਹੁਣ ਦੁੱਧ ਜਿਹੜਾ 13 ਠੰਡਾ ਵਾ, ਪਰ ਆਪਾਂ 12 ਗਾਰੰਟੀ ਨਾਲ ਕੋਈ ਲੈ ਜੇ। ਹਾਂਜੀ। ਭਾਵੇਂ ਕੋਈ ਚਾਰ ਟਾਈਮ ਚੋਵੇ, ਪੰਜ ਟਾਈਮ ਚੋਵੇ, ਹੁਣ 13 ਲੀਟਰ ਡੰਡ ਦਾ ਕੰਡੇ ਵਾਲਾ ਹੈਗਾ ਵਾ, ਪਰ ਆਪਾਂ 12 ਦੀ ਗਾਰੰਟੀ ਨਾਲ ਜਿਹੜਾ ਮਰਜ਼ੀ ਲੈ ਜੇ ਜੀ। ਹਾਂਜੀ, ਹਾਂਜੀ, ਮਹਿੰ ਵੱਡੀ ਆ, ਚਾਰੂ ਵਾਲੀ ਮਹਿੰ, ਤੀਜੇ ਅਰਕਾਂ ਸੂਈ ਆ, ਕੱਟੀ ਮਗਰ ਆ ਜੀ। ਹਾਂਜੀ, ਚਵਾਈ ਇੱਕ ਨੰਬਰ, ਗਾੜ ਮਹਿੰ ਦੀ ਹੋਊਗੀ 2 ਕਿਲੋ। ਹਾਂਜੀ।
ਆ ਜਾਓ ਜੀ, ਆ ਜਾਓ।
ਨਸਲ ਕੁਆਲਿਟੀ ਵਾਲੀ ਆ। ਹਾਂਜੀ, ਜੱਤ ਵਾਲੀ ਮਹਿੰ ਆ, ਨਸਲ ਕੁਆਲਿਟੀ ਹੈਗੀ ਆ ਜੀ।
ਉਹਦਾ ਭਾਅ ਭੂ ਬਸ ਉਹ ਟਾਈਮ
ਨਹੀਂ ਨਹੀਂ, ਬਿਲਕੁਲ ਨਾਰਮਲ ਭਾਅ ਜੀ, ਛੋਟੇ ਛੋਟੇ ਭਾਅ ਕਰਨੇ।
ਦੀਵਾਲੀ ਆਉਣ ਵਾਲੀ ਹੈ।
ਇਹ ਦੀਵਾਲੀ ਆਫਰ ਲਾ ਦੇਣਾ ਜੀ ਆਪਾਂ, ਕੋਈ ਗੱਲ ਹੀ ਨਹੀਂ। ਹਾਂਜੀ, ਹਾਂਜੀ।
ਹਾਂਜੀ, ਬੋਲਦਾ।
ਜੀਤੂਆ ਕਰ ਫਿਰ ਕਰੀਏ ਜਦੋਂ ਸੰਦੀਪ ਸਿੰਘ ਜੀ ਜਿੰਨੇ ਦੀ ਮੱਝ ਆ, ਮੱਝ ਤਾਂ ਆਪਾਂ ਇਹੋ ਜਿਹੀ ਵੇਖੋ, ਇੱਕ 30 ਨੂੰ 25 ਨੂੰ ਵੇਚਦੇ ਰਹੇ ਆ ਜੀ। ਹਾਂਜੀ। ਆਪਾਂ ਬਿਲਕੁਲ ਦੀਵਾਲੀ ਆਈ ਆ, ਦੀਵਾਲੀ ਆਫਰ ਦੇਣਾ ਵਾ, 10-10 ਹਜ਼ਾਰ ਕੰਮ ਹੈ।
ਠੀਕ ਆ।
ਠੀਕ ਹੈ ਜੀ, ਸਾਰੀਆਂ ਮਹੀਆਂ 10-10 ਹਜ਼ਾਰ ਲੈਸ ਕਰਕੇ ਦੇਣੀਆਂ।
ਠੀਕ ਆ।
ਆਪਾਂ ਨੂੰ ਰੱਬ ਨੇ ਦਿੱਤੀਆਂ ਤੇ ਆਪਾਂ ਦੇ ਦੇਣੀਆਂ, ਠੀਕ ਹੈ ਜੀ। ਉਸ ਤਰ੍ਹਾਂ ਦੇ ਇਹੋ ਜਿਹੀ ਸਵਾ ਨੂੰ ਆਪਾਂ 30 ਨੂੰ ਵੇਚਦੇ ਰਹੇ ਜੀ।
ਹਾਂਜੀ।
ਹੁਣ ਇੱਕ 10 ਦੀ ਦੇ ਦਈਏ ਜੀ।
ਇੱਕ ਪੰਜ ਦੀ।
ਇੱਕ ਪੰਜ ਦੀ ਜੇ ਕਹਿਤਾ ਸੰਦੀਪ ਸਰ, ਫੇਰ ਕਿਹੜੀ ਗੱਲ ਆ? ਦੀਵਾਲੀ ਆ, ਦੀਵਾਲੀ ਆਫਰ ਦੇਣਾ ਵਾ, ਠੀਕ ਹੈ ਜੀ। ਇੱਕ ਪੰਜ ਦੀ ਹੋ ਗਈ। 13 ਲੀਟਰ ਦੁੱਧ ਆ, ਹਾਂਜੀ। 12 ਕੰਡੇ ਵਾਲਾ ਮਿਣ ਕੇ ਸਾਡੇ ਕੋਲ ਚਾਰ ਟਾਈਮ ਚੋ ਕੇ ਬੰਦਾ ਲੈ ਜੇ, ਭਾਵੇਂ ਇਦਾਂ ਮੰਗਾ ਲੇ, ਪੈਸੇ ਫੇਰ ਦੇ ਦੇ।
ਠੀਕ ਆ।
ਇਸ ਤਰ੍ਹਾਂ ਦੀ ਮਹਿੰ ਆ ਜੀ, ਹਰਿਆਣੇ ਦੀ ਆ।
ਆਹ ਜੀ।
ਇਹ ਵੀ ਹਰਿਆਣੇ ਦੀ ਛਿੱਗੀ ਝੋਟੀ, ਦੂਜੇ ਸੂਏ, ਛੇ ਦੰਦ। ਇਹਨੂੰ ਕਰ ਜੈਡ ਬਲੈਕ, ਵੇਖੋ ਕਿਤੇ ਪੂਛ, ਉਹ ਆ ਵੇਖਿਓ ਭਾਵੇਂ ਨਾ, ਵੇਖੋ ਜੇਬ ਦੇ ਵਿੱਚ ਪਾ ਲਓ ਜੀ। ਹਾਂ। ਪੂਛ ਨੂੰ ਭਾਵੇਂ ਐਸੇ ਜੇਬ ਦੇ ਵਿੱਚ ਪਾ ਲਓ। ਇਦਾਂ ਦੀ ਵੇਖੋ ਕਿਤੇ ਜਿੱਦਾਂ ਬਲੈਕ, ਕਿੱਦਾਂ ਜੈਡ ਬਲੈਕ। ਹਾਂਜੀ, ਹੈ ਵੱਡੀ ਝੋਟੀ। ਅਜੇ ਆਈ ਵੀ ਕੱਲ੍ਹ ਹੀ ਆਈ।
ਦਿਖਾ ਲਿਆ ਲਵਾ ਜੈਡ ਬਲੈਕ।
ਹਾਂ ਜੀ, ਜੈਡ ਬਲੈਕ। ਅਜੇ ਥੋੜ੍ਹੇ ਦਿਨ ਲੈਂਦੀ ਆ, ਦਿਨ 10 ਲਊਗੀ, ਦਿਨ 10 ਲਊਗੀ। ਦੁੱਧ ਮਤਲਬ 15 ਪਹਿਲੇ ਨੇ ਚਵਾਇਆ ਇਹਨੇ ਜੀ। ਦੁੱਧ ਐਰਕਾਂ 16 17, 16 17 ਆਰਾਮ ਨਾਲ ਕੱਢੂਗੀ ਜੀ।
ਬਿਲਕੁਲ ਜੀ।
ਠੰਡੀ ਬੜੀ, ਉਧਰ ਦਾ ਮਾਲ ਠੰਡਾ ਵਾ। ਇਹ ਵੀ ਹਰਿਆਣੇ ਦੀ ਜੀ।
ਠੀਕ ਹੈ।
ਸਿੰਗੀ ਵੇਖੋ ਕਿੱਦਾਂ ਸਪੈਸ਼ਲ, ਰੱਬ ਨੇ ਕਿਤੇ ਸਪੈਸ਼ਲ ਸਿੰਗੀ ਲਾਈ, ਸਿੰਗਲ ਹੱਡੀ। ਸਿੰਗਲ ਹੱਡੀ ਆ, ਕੁਆਲਿਟੀ ਵਾਲੀ ਆ।
ਫਿਰ ਬਾਈ ਜੀ ਮੁੱਲ ਕੀ ਕਰਦੀ?
ਉਹ ਮੁੱਲ ਕੋਈ ਨਹੀਂ, ਦੇ ਦੋ ਜਿੰਨੇ ਦੀ ਸੰਦੀਪ ਸਿੰਘ ਜੀ, ਕੋਈ ਗੱਲ ਨਹੀਂ ਜੀ। ਹਾਂਜੀ। ਝੋਟੀ ਤੇ ਚਲੋ ਡੇਢ ਡੇਢ ਕਰਦੀ ਆ, ਪਰ ਆਪਾਂ ਦੀਵਾਲੀ ਆ, ਭਾਅ ਨਾਲ ਲਈ, ਭਾਅ ਨਾਲ ਹੀ ਆਪਾਂ ਦੇਣੀ ਆ, ਠੀਕ ਹੈ ਜੀ। ਹਾਂਜੀ। ਸੰਦੀਪ ਸਿੰਘ ਜੀ, ਦੇ ਦਈਏ ਜੀ 1.35 ਦੀ?
ਕਰ ਦੋ ਮੁੱਲ ਜਿੰਨਾ।
ਕੋਈ ਨਹੀਂ, ਮਾਣ ਤਾਣ ਕਰਨਾ ਜੀ, 1.30 ਦੀ ਝੋਟੀ ਦੇਣੀ ਹੈ।
1.30 ਦੀ।
ਠੀਕ ਹੈ ਜੀ। ਅਜੇ ਕੱਚੀ ਆ ਝੋਟੀ, ਵੇਖੋ ਉਹਦਾ ਚੱਡਾ ਤੂੰ ਤੱਕ ਉੱਪਰ ਤੱਕ ਲਾਊਗੀ, 10 ਦਿਨ ਲੈਂਦੀ ਆ। ਅਜੇ ਦਿਨ ਚਾਰ ਲੈਂਦੀ ਆ ਆਪਣੇ ਕੋਲ, ਜੇ ਕੱਲ੍ਹ ਹੀ ਵਹੀਆਂ ਆ ਇਹ। ਤੇ ਦਿਨ ਚਲੋ ਜਿਹਨੇ ਸਾਂਭ ਲਈ ਚਾਰ ਦਿਨ, ਨਫੇਮੰਦੀ ਭਾਵੇਂ ਕੋਈ ਵੇਚਣ ਵਾਲਾ ਆ ਜੇ, ਸਾਰੀ ਡੇਢ ਦੀ ਝੋਟੀ ਵਿਕਦੀ ਆ। 1.30 ਦੀ ਦੇ ਦੇ। ਠੀਕ ਹੈ ਜੀ।
ਆਹ ਜੀ।
ਇਹ ਜੀ ਦੂਜੇ ਸੂਏ ਸੂਈ ਆ, ਕੱਟਾ ਮਗਰ।
ਆਹ ਲੇਵਾ ਦਿਖਾ ਦਿਓ।
ਵੇਖੋ ਲੇਵਾ ਕਿਤੇ ਨਾ, ਮੈਂ ਇਹਨੇ ਟਿਊਬਾਂ ਜਗਾਈਆਂ, ਵੇਖੋ ਬਹੁਤ ਜ਼ਿਆਦਾ ਲੇਵਾ ਤੇ ਦੁੱਧ ਵਾਲੀ ਮੈਂਹ।
ਚਲੋ ਬਾਈ ਜੀ, ਕਿੰਨਾ ਬੋਲਾ ਫਿਰ?
ਇਹਦੇ ਕੋਲ ਜੀ ਦੁੱਧ ਹੁਣ ਜਿਹੜਾ ਬੋਲਾ ਬਣਨੋਂ ਹਟ ਗਿਆ ਵਾ, 12 ਠੰਡਾ।
12।
12 ਕੰਡੇ ਵਾਲਾ ਦੁੱਧ ਇਹਦੇ ਕੋਲ। ਹਾਂਜੀ, ਬੋਲੀ ਬਣਨੋਂ ਹਟੀ ਆ ਜੇ, ਬੋਲੀ ਤੋਂ ਹਟੀ ਆ। ਨਸਲ ਕੁਆਲਿਟੀ ਵਾਲੀ ਆ ਮੈਂਹ। ਗਿੱਤੂ ਗੋਲ ਲੰਬੇ ਕਰ। ਵੇਖੋ ਫੁੱਟ ਫੁੱਟ ਹੀ ਨਿਕਲੀ ਫਿਰਦੀ ਆ। ਹਾਂਜੀ, ਥੋੜਾ ਜਿਹਾ ਹੁਣ ਜੇ ਪੱਠੇ ਪੁੱਠੇ ਦਾ ਵੀ ਜ਼ੋਰ ਘੱਟ ਆ ਥੋੜਾ ਪੱਠੇ ਨਾ।
ਹਾਂਜੀ, ਹਾਂਜੀ।
ਮਤਲਬ ਇਹਦਾ ਕਰਕੇ, ਬਾਰਿਸ਼ ਦਾ ਕਰਕੇ ਪਹਿਲਾਂ ਮਰ ਮੁਰ ਗਿਆ, ਪੱਠੇ ਥੋੜੇ ਜਿਹੇ ਉਗਣ ਨਹੀਂ ਦਿੱਤੇ। ਹਾਂਜੀ, ਦੇਖੋ ਲੇਵਾ, ਸਿੰਗੀ, ਸਭ ਚੀਜ਼ਾਂ ਰੱਬ ਨੇ ਚੰਗੀਆਂ ਲਾਈਆਂ। ਹਾਂਜੀ, ਸੋਹਣੀ ਦੂਜਾ ਹੀ ਸੂਆ ਵਾ, ਦੂਜਾ ਸੂਆ, ਉਹ ਕੱਟਾ ਮਗਰ ਆ, ਹਫਤੇ ਦਾ ਸੂਆ ਵਾ ਜੀ।
ਮੈਂ ਵੇਲੇ ਲੇਵਾ ਦੁੱਧ ਵਾਲੀ ਮੈਂ।
ਹਾਂ, ਦੁੱਧ ਵਾਲੀ, ਦੁੱਧ ਵਾਲੀ ਆ। ਚਵਾਈ ਇੱਕ ਨੰਬਰ, ਦੁੱਧ ਵਾਲੀ, ਹਫਤੇ ਦਾ ਸੂਆ ਵਾ।
ਉਹਦਾ ਫਿਰ ਇਹਦੀ ਕੀਮਤ?
ਦੇ ਦਿਓ ਸੰਦੀਪ ਸਿੰਘ, ਜਿੰਨੇ ਦੀ ਮੱਝ ਆਪਾਂ ਦੇ ਦੇਣੀ ਆ ਜੀ। ਮੱਝ ਤੇ ਵੇਖੋ ਇੱਕ 20 20 ਵੀ ਕਰਦੀ ਆ, ਠੀਕ ਹੈ ਜੀ। ਆਪਾਂ ਭਾਅ ਨਾਲ ਲਈ ਆ, ਦੀਵਾਲੀ ਆਫਰ ਆ, 10,000 ਦਾ ਦੀਵਾਲੀ ਆਫਰ ਦੇਣਾ, ਠੀਕ ਹੈ ਜੀ। ਇਹ ਇੱਕ 10 ਦੀ ਦੇ ਦਈਏ ਜੀ।
ਇਹ ਵੀ ਇੱਕ ਪੰਜ ਦੀ।
ਇੱਕ ਪੰਜ ਦੀ ਨਹੀਂ, ਲੱਖ ਦੀ।
ਲੱਖ ਦੀ।
ਲੱਖ ਚੋਂ ਵੀ 2000 ਹੋਰ ਛੋੜ।
ਵਾਹ ਜੀ ਵਾਹ।
ਲੱਖ ਚੋਂ ਹੋਰ 2000 ਛੋੜ। ਕਿਹੜੀ ਗੱਲ, ਰੱਬ ਨੇ ਆਪਾਂ ਨੂੰ ਦਿੱਤੀ, ਆਪਾਂ ਦੇ ਦੇਣੀ ਆ। ਦੁੱਧ ਵਾਲੀ, ਦੂਜਾ ਸੂਆ।
98,000 ਦੀ।
98,000 ਦੀ। ਦੂਜਾ ਸੂਆ ਵਾ, ਵੇਖੋ ਫੁੱਟ ਫੁੱਟ ਨਿਕਲੀ ਫਿਰਦੀ, ਚਾਰ ਚੁਫੇਰੇ ਅਗਾੜ ਪਛਾੜ ਵੇਖੋ ਕਿੱਦਾਂ ਪੰਡਾਂ ਹੀ ਪਾਈਆਂ ਵਾ ਝੋਟੀ ਨੇ। ਖੂਬ ਦੁੱਧ ਵਾਲੀ ਆ।
ਆਹ ਜੀ ਫਿਰ।
ਇਹ ਬੂਰੀ ਨੀਲੀ ਆ ਜੀ। ਦੂਜੇ ਸੂਏ, ਕੱਟਾ ਮਗਰ। ਦੁੱਧ ਇਹਦੇ ਕੋਲ ਜਿਹੜਾ ਵਾ 11 ਲੀਟਰ।
ਅੱਛਾ।
11 ਲੀਟਰ ਦਾ, ਸਿੰਗ ਦੋਵੇਂ ਹਿਲਦੇ ਆ, 11 ਲੀਟਰ ਦੁੱਧ ਹੈ ਜੀ।
ਲਓ ਜੀ, ਇਹ ਵੀ ਦੇਖੋ, ਸਿੰਗਲ ਹੱਡੀ ਹੈ ਨਾ ਜੀ?
ਸਿੰਗਲ ਹੱਡੀ, ਨੀਲੀ ਬੂਰੀ ਆ।
ਨੀਲੀ ਬੂਰੀ।
ਨੀਲੀ ਬੂਰੀ ਆ, ਸਿੰਗਲ ਹੱਡੀ, ਨਸਲ ਕੁਆਲਿਟੀ ਵਾਲੀ ਆ।
ਕੋਈ ਨਾ ਕੋਈ ਲੈ ਹੀ ਜਾਂਦੇ ਨੀਲੀ।
ਉਹਨਾਂ ਕੋਲ ਮਿਲ ਹੀ ਜਾਂਦੀ ਕੋਈ ਨਾ ਕੋਈ ਜੀ, ਲੱਭੀ ਤੇ ਮਿਲ ਹੀ ਜਾਂਦੀ ਆ ਜੀ। ਹਾਂਜੀ, ਮਹਾਰਾਜ ਦੇਣ ਵਾਲਾ।
ਸਿੰਗ ਨਹੀਂ ਹਿਲਦੇ?
ਹਿਲਦੇ ਜੀ, ਦੋਵੇਂ ਸਿੰਗ ਹਿਲਦੇ ਆ, ਹਿਲਦੇ, ਹਿਲਦੇ, ਹਿਲਦੇ ਆ ਜੀ।
ਤੇ ਉਹਦਾ ਫਿਰ ਇਹਦਾ ਮੁੱਲ ਬਾਈ ਜੀ?
ਦੇ ਦਿਓ ਸੰਦੀਪ ਸਿੰਘ ਜੀ ਜਿੰਨੇ ਦੀ, ਕੋਈ ਗੱਲ ਨਹੀਂ, ਮੱਝ ਆ ਜੀ, ਕੋਈ ਗੱਲ ਨਹੀਂ।
ਹਾਂਜੀ।
ਲੱਖ ਦੀ ਦੇ ਦਈਏ ਜੀ।
95 ਦੀ।
95 ਦੀ।
ਠੀਕ ਹੈ ਜੀ।
95 ਦੀ ਨਹੀਂ, ਦੀਵਾਲੀ ਆਫਰ ਹੈ, 5000 ਹੋਰ ਛੋਟ।
90 ਦੀ।
90 ਦੀ।
ਚੱਲਣ ਦੋ।
90 ਦੀ, ਦੀਵਾਲੀ ਕਰਕੇ ਦੀਵਾਲੀ ਆਫਰ ਦੇਣਾ ਆਪਾਂ। ਦੁਸਹਿਰਾ ਲੰਘ ਗਿਆ, ਦੀਵਾਲੀ ਆਉਣੀ ਆ। ਦੀਵਾਲੀ ਆਫਰ 90 ਦੀ, ਠੀਕ ਹੈ ਜੀ? ਹਾਂ, ਕੋਈ ਗੱਲ ਨਹੀਂ। ਆਪਾਂ ਨੂੰ ਕਿਸੇ ਨੇ ਦਿੱਤੀ, ਆਪਾਂ ਵੀ ਦੇ ਦੇਣੀ, ਕੋਈ ਗੱਲ ਨਹੀਂ। ਇਹ ਦੂਜੇ ਸੂਏ ਸੂਈ ਆ ਜੀ। ਹਾਂਜੀ। ਪਰਸੋਂ ਦੀ ਕੱਟੀ ਮਗਰ ਆ। ਅੱਛਾ। ਨਾੜੂ ਨਾਲ ਕੱਟੀ ਮਗਰ ਆ। ਚਵਾਈ ਚੂਈ ਇੱਕ ਨੰਬਰ, ਦੁੱਧ ਇਹਦੇ ਕੋਲ 8-9 ਕਿਲੋ ਬੋਲੀ ਹੋਊਗੀ।
ਬੋਲਾ ਹੀ।
ਬੋਲੀ ਬਣਦੀ ਹੈ ਜੀ। ਹਾਂ। ਹਾਂਜੀ।
ਲਓ ਜੀ।
ਦੂਜਾ ਸੂਆ ਵਾ।
ਇਹ ਵੀ ਦੇਖੋ।
ਚਵਾਈਆਂ ਦੋ ਤਿੰਨ ਹੋਈਆਂ ਵਾ, ਓਦਾਂ ਬੋਲੀ ਬਣਦੀ ਆ, ਦੁੱਧ ਬਣ ਜੂ, ਇੱਕ ਅੱਧੇ ਦਿਨ ਦੇ ਵਿੱਚ ਬਣੂਗਾ। ਹਾਂਜੀ, ਚੋਣ ਪਸਮਾ ਵਧੀਆ, ਇੱਕ ਨੰਬਰ। ਲੈ ਬਈ।
ਆ ਜਾਓ ਜੀ, ਆ ਜਾਓ। ਠੀਕ ਹੈ ਫੌਜੀ ਸਾਹਿਬ।
ਆਰਾਮ ਨਾਲ, ਆਰਾਮ ਨਾਲ। ਹਾਂਜੀ, ਨਹੀਂ, ਝੋਟੀ ਦੂਜਾ ਹੀ ਸੂਆ ਵਾ, ਥੋੜੀ ਸਾਂਭੀ ਬੰਦਿਆਂ ਨੇ ਘੱਟ ਆ, ਚੋਣ ਪਸਮਾ ਬੜਾ। ਬਾਕੀ ਤਾਜੀ ਸੂਈ ਨੂੰ ਥੋੜਾ ਲਿੱਸ ਲੱਗਦਾ ਹੁੰਦਾ।
ਹਾਂਜੀ।
ਭਾਵੇਂ ਕੋਈ ਵੀ ਕਿੱਡੀ ਮੱਝ ਆ, ਤਾਜੀ ਸੂਈ ਨੂੰ ਥੋੜਾ ਕੁ ਲਿੱਸ ਲੱਗਦਾ ਵਾ। ਓਦਾਂ ਸੋਹਣਾ ਚਵਾ ਪਸਮਾ ਵੇਖੋ ਨਾ, ਦੁੱਧ ਵਾਲੀ ਨਾਲੀ ਕਿੱਡੀ ਕਿੱਡੀ ਆ। ਮੱਝ ਦੁੱਧ ਕੱਢ ਦੂਗੀ, ਚਲੋ 11-12 ਕਿਲੋ। ਦੇ ਦਈਏ 95,000 ਦੀ ਜੀ। 95 ਦੀ ਨਹੀਂ, ਦੀਵਾਲੀ ਆ।
ਹਾਂਜੀ।
ਦੀਵਾਲੀ ਆਫਰ ਇਹਨਾਂ ਦੋਵਾਂ ਦਾ। 85 ਇਹਦਾ ਤੇ 85 ਆ ਦੋਂਦੀ ਝੋਟੀ ਦਾ। ਆ ਵੀ ਦੋ ਦੰਦ ਸੂਈ ਆ ਝੋਟੀ।
85 ਇਹਦਾ।
ਹਾਂਜੀ, 85 ਇਹਦਾ ਤੇ 85 ਉਹਦਾ। ਦੋ ਦੰਦ ਆ ਸੂਈ ਆ, ਉਹ ਛੇ ਦੰਦ ਆ। ਦੀਵਾਲੀ ਆਫਰ ਆ 85 ਦੀ।
85 ਆ।
ਹਾਂਜੀ, ਹਾਈ ਖੋਲ ਝੋਟੀ। ਹਾਂਜੀ, ਤੋਰ ਬਈ। ਦੀਵਾਲੀ ਆ, ਦੀਵਾਲੀ ਆਫਰ ਹੀ ਦਿੰਦੀ ਹੈ, ਦੀਵਾਲੀ ਤੇ ਇੰਨਾ ਕੋ ਲੋਕ ਕਰਦੇ ਆ, ਕਿਹੜੀ ਗੱਲ ਹੈ ਜੀ।
ਬਿਲਕੁਲ ਜੀ।
ਇਹਦੇ ਮਗਰ ਕੱਟੀ, ਚਵਾ ਪਸਮਾ ਵਧੀਆ।
ਠੀਕ ਆ।
ਹਾਂਜੀ, ਦੁੱਧ ਇਹਦੇ ਕੋਲ 10 ਲੀਟਰ ਆ, 9 ਦੀ ਆਪਾਂ ਗਰੰਟੀ ਤੇ ਕੋਈ ਲੈ ਜੇ।
ਹਾਂਜੀ, ਹਾਂਜੀ।
ਓਦਾਂ ਦੁੱਧ ਕੱਟੀ ਕੋਲ 10 ਲੀਟਰ ਆ। ਚਵਾ ਪਸਮਾ ਵਧੀਆ, ਸੀਲੀ ਵਧੀਆ, ਦੋ ਦੰਦ।
ਠੀਕ ਆ।
ਕੱਟੀ ਮਗਰ ਆ।
ਇਹ ਵੀ ਚੰਗੀ ਨਾ ਬਾਈ।
ਹਾਂਜੀ, ਹਾਂਜੀ।
ਚਲੋ, 85,000 ਰੁਪਿਆ ਜੀ।
85,000 ਦੀ ਵੀ ਹੋ ਗਈ। ਇਹ ਦੀਵਾਲੀ ਆਫਰ ਇਹਨਾਂ ਦਾ, ਦੀਵਾਲੀ ਆਫਰ ਹੀ ਲਾਤਾ ਜੋੜੀ ਦਾ।
ਮੇਲਾ ਠੋਕਦਾ ਫੁੱਲ, ਹਨਾ ਜੀ?
ਹਾਂਜੀ, ਕੋਈ ਗੱਲ ਨਹੀਂ, ਮਹਾਰਾਜ ਨੇ ਆਪਾਂ ਨੂੰ ਦਿੱਤੀਆਂ, ਆਪਾਂ ਦੇ ਦੇਣੀਆਂ ਜੀ। ਛੋਟੇ ਛੋਟੇ ਭਾਅ ਅੱਜ ਪਾਉਣੇ ਆ ਬਿਲਕੁਲ। ਹਾਂਜੀ, ਜਿਹੜਾ ਵੀਰ ਭਰਾ ਨੂੰ ਚਲੋ ਕਿਸੇ ਨੂੰ ਮਹਿੰਗੀ ਨਾ ਹੋਵੇ, ਉਹੀ ਲੈ ਜੇ, ਆਪਾਂ ਨੂੰ ਦੋ ਪੈਸੇ ਬਚ ਜਾਣ।
ਨੰਬਰ ਜੀ ਫਿਰ?
98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।